ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ 8427019817। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ ਵੀਰੇ, ਨਾਮ ਐਡਰੈਸ ਦੱਸਿਓ ਆਪਣਾ।
ਨਾਮ ਵੀਰੇ ਜਸਵਿੰਦਰ ਸਿੰਘ ਹੈ ਜੀ, ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ ਜੀ।
ਮੋਬਾਈਲ ਨੰਬਰ ਜੀ ਆਪਣਾ।
ਮੋਬਾਈਲ ਨੰਬਰ 97796 ਜੀ 21161 ਜੀ।
9779621161।
ਹਾਂਜੀ।
ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ।
ਹਾਂਜੀ।
ਜਿਹੜਾ ਆਪਾਂ ਜਰਸੀ ਵੈੜ ਦੇਖੀ ਜਾਂਦੇ, ਸੂਆ ਕਿਹੜਾ ਸੂੰਦੀ ਪਈ ਹੈ?
ਵੀਰੇ ਦੂਸਰਾ ਸੂਆ ਸੂਈ ਹੈ ਜੀ, ਸੂ ਰਹੀ ਹੈ ਜੀ ਇਹ।
ਠੀਕ ਹੈ।
ਤੇ ਸੂਣ ਦੇ ਵਿੱਚ 4 ਤੋਂ 5 ਦਿਨ ਰਹਿੰਦੇ ਆ ਜੀ, ਹਫਤਾ ਵੀ ਲਿਜਾ ਸਕਦੀ ਹੈ।
ਠੀਕ ਹੈ।
ਬਾਕੀ ਸਮੇਂ ਦੇ ਹਿਸਾਬ ਕੋਈ ਗੱਡੀ ਚੜ੍ਹ ਕੇ ਇੱਧਰ ਉੱਧਰ ਕਰ ਜਾਂਦਾ ਇੱਕ ਅੱਧਾ ਦਿਨ ਡੰਗਰ।
ਠੀਕ ਹੈ, ਦੰਦੋਂ ਜਵਾਨ ਹੋਊਗਾ ਨਾ?
ਦੰਦੋਂ ਛਿੱਗੀ ਹੈ ਜੀ, ਰੀਜਨਲ ਦੰਦ ਪੱਟ ਕੇ ਲੈ ਕੇ ਜਾਵੇ।
ਜੈਨੂਅਨ ਦੂਜਾ ਸੂਆ।
ਹਾਂ, ਰੀਜਨਲ ਦੂਜਾ ਸੂਆ, ਛਿੱਗੀ, ਦੰਦ ਪੱਟ ਕੇ ਲੈ ਕੇ ਜਾਵੇ।
ਜਾਇਜ਼ ਗੱਲ ਆ।
ਹਾਂ।
ਹਫਤਾ ਖੰਡ ਬਾਕੀ, ਰਿਕਾਰਡ ਇਹਦਾ ਪਹਿਲੇ ਸੂਏ ਮਾਲਕ ਨੇ ਦੱਸਿਆ ਹੋਣਾ ਆਪਾਂ ਨੂੰ।
ਵੀਰੇ 24-25 ਕਿੱਲੋ ਦਾ ਰਿਕਾਰਡ ਰਿਹਾ ਇਹਦਾ।
ਅੰਦਾਜ਼ਾ ਲਾ ਸਕੇ, ਅੱਜ ਕੱਲ੍ਹ ਮੌਸਮ ਵੀ ਮੂਹਰੇ ਫਰਕ ਪੈਣ ਲੱਗ ਗਿਆ ਨਾ, ਹਨਾ?
ਹਾਂ ਜੀ ਹਾਂ, ਬਹੁਤ ਸੋਹਣਾ ਮੌਸਮ ਹੋ ਗਿਆ ਜੀ, ਹੁਣ ਤਾਂ ਠੰਡ ਹੋ ਗਈ, ਬਾਕੀ ਅੱਗੇ ਵੀ ਠੰਡ ਹੀ ਆਉਣੀ ਆ। 25 ਕਿੱਲੋ ਤੋਂ ਬੜੇ ਆਰਾਮਦਾਰੀ ਨਾਲ ਦੁੱਧ ਦਊ।
ਮੰਨ ਕੇ ਚੱਲੇ ਵੀ 24 ਲੀਟਰ ਦੁੱਧ ਮੰਨ ਕੇ ਲੈ ਜਾਵਾਂਦਾ।
25 ਮੰਨ ਕੇ ਲਵੇ ਬਈ ਯਾਰ।
ਠੀਕ ਹੈ।
ਹਾਂ।
ਰੇਟ ਵੀ ਯਾਰ ਇਹਦਾ ਕੀ ਰਹੂਗਾ?
ਰੇਟ ਵੀਰੇ ਇਹਦਾ ਮੁੱਲ ਤਾਂ ਜਿੰਨਾ ਮਰਜ਼ੀ ਕਰਾ ਲਓ ਹਨਾ।
ਠੀਕ ਹੈ।
ਚੀਜ਼ ਇਹੋ ਜਿਹੀ ਆ ਵੀ ਇਹ ਤੋਂ ਜਿੰਨਾ ਮਰਜ਼ੀ ਮੰਗ ਲਓ, ਉਨੀ ਹੀ ਓਟ ਲੈਣਾ। ਪਰ ਆਪਾਂ ਨੂੰ ਜਿਹੇ ਜਿਹੇ ਹਿਸਾਬ ਨਾਲ ਹੀ ਆਪਾਂ ਉਹੋ ਜਿਹੇ ਹਿਸਾਬ ਨਾਲ ਦੇ ਦੇਣੀ ਆ ਤੇ 1 ਲੱਖ ਤੇ 10,000 ਰੁਪਏ ਦੀ ਦੇ ਦਾਂ।
ਠੀਕ ਹੈ। ਛੋਟ ਛੱਪਾ ਹੋ ਜਾਊਗਾ?
ਛੋੜ ਛੱਪਾ ਹੋ ਜੂ, ਨਿੱਕਾ ਨਿੱਕਾ ਕੰਨ ਆ, ਮੱਥੇ 'ਚ ਟੋਆ, ਰੀਜਨਲ ਜਰਸੀ ਆ ਜਿਹਨੂੰ ਕਹਿੰਦੇ ਆ।
ਸੋ ਵੀਰੋ ਪਿਓਰ ਅਸਲ ਜਰਸੀ, ਬਹੁਤ ਵੀ ਡਿਮਾਂਡ ਕਰਦੇ ਕਿ ਅਸੀਂ ਜਰਸੀ ਲੈਣੀ ਆ ਪੰਜਾਬ ਵਾਲੀ।
ਹਾਂ, ਛੋਟਾ ਜੀ ਮੂੰਹ ਆ ਜਮਾ। ਹਾਂ,
ਸੋ ਦੇਖੋ ਫੇਸ ਕੁਆਲਿਟੀ ਵਗੈਰਾ, ਤੋਰ ਦੀ ਬਾਹਰ ਨੂੰ ਇਹਨੂੰ। ਸੋ ਵੀਰੋ ਲੇਵਾ ਵਗੈਰਾ ਦੇਖੋ, ਸੋਹਣਾ ਸਾਫ ਸੁਥਰਾ ਪਿਓਰ ਅਸਲ ਜਰਸੀ ਜਮਾ, ਜਿਵੇਂ ਹਾਲੇ ਕਹਿੰਦੇ
ਸ਼ਾਈਨਿੰਗ ਆ ਵੀਰੇ, ਦੇਖ ਦੀ ਪਿੰਡੇ ਦੀ ਸ਼ਾਈਨਿੰਗ ਬੱਪਾ ਦੇ।
ਠੀਕ ਹੈ। ਕੋਈ ਵੀ ਆ ਕੇ ਚਾਹੇ ਡਾਕਟਰ ਮਾਸਟਰ ਜਿੱਡਾ ਮਰਜੀ ਬੰਦਾ ਲੈ ਆਓ, ਕੋਈ ਆ ਕੇ ਇਹ ਨਹੀਂ ਕਹਿ ਸਕਦਾ ਬਲੱਡ ਇਹਦੇ ਵਿੱਚ।
ਕੈਰੀ ਕਾਟ ਵਰਗੀ ਆ।
ਠੀਕ ਹੈ। ਤੇ ਨਾ ਤਾਂ ਨਹੀਂ ਪਤਾ ਕਿਹੜੇ ਸੀਮਨ ਦੀ ਹੈ ਇਹ?
ਇਹ ਵੀਰੇ ਆਪ ਦਾ ਤਾਂ ਨਹੀਂ ਦੇਖੋ ਇਹਦਾ ਪਤਾ, ਜਿਹੜਾ ਅੱਗੇ ਲੱਗਿਆ ਹੋਇਆ ਉਹ ਆਪਾਂ ਦੱਸਾਂਗੇ ਮਾਲਕਾਂ ਨੂੰ।
ਠੀਕ ਹੈ, ਵੀ ਕਿਹੜਾ ਲੱਗਿਆ ਵਾ ਹਨਾ।
ਹਾਂ, ਜਿਹਦੇ ਨਾਲ ਸੌਦਾ ਹੋ ਗਿਆ ਦੱਸਾਂਗੇ।
ਠੀਕ ਹੈ। ਸੋ ਵੱਛੀ ਦਾ ਪ੍ਰਿੰਟ ਪ੍ਰੂੰਟ ਦੇਖੋ, ਪੂਰੀ ਰਾਜੀ ਸਮੀ ਬੜੀ ਵੀ, ਲੇਵਾ ਦੇਖੋ ਜਮਾ, ਹਜੇ ਹਫਤਾ ਕੱਢਦੀ ਪਈ ਆ, ਸ਼ੇਰ ਚੋਂ ਪੂਣੀ ਵੀ ਕੱਤੀ ਆ ਹਲੇ। ਤੇ ਕਿਆ ਜਾਇਜ਼ ਗੱਲ ਆ, ਇਹੋ ਜਿਹਾ ਵਿਹੜਾ ਕੱਢਦੇ 24 25 25 ਕਿੱਲੋ ਦੁੱਧ ਜਾ ਕੇ।
ਮੈਂ ਕਿਹਾ ਬਣ ਬਣ ਕਮਲੀ ਹੋ ਜੂ।
ਸੋ ਬਾਕੀ ਥਣ ਦੇਖੋ ਨੇੜੇ ਤੋਂ, ਚਾਰੇ ਥਣ ਨਿਖਣਵੇਂ ਸਾਫ ਸੁਥਰੇ।
ਤੇ ਠੰਡੀ ਠੰਡੀ ਸੀਲ ਦਾ ਕੋਈ ਅੰਤ ਹੀ ਨਹੀਂ।
ਜਾਇਜ਼ ਗੱਲ ਆ ਹਨਾ। ਤੇ ਬਾਕੀ ਚਾਰੂ ਵਗੈਰਾ ਵੀ ਪੂਰੀ ਫੁੱਲ ਆ, ਪੂਰੇ ਸ਼ੌਂਕ ਨਾਲ ਸਾਂਭੀ ਹੋਈ ਜਿੱਥੋਂ ਆਈ ਆ।
ਬਾ ਜਿੱਥੇ ਮਰਜ਼ੀ ਬੰਨ ਦੇ ਲੈ ਜਾ ਕੇ।
ਤੇ ਮਿਲਕ ਵੇਨ ਦੇਖੋ ਇਹਦੇ ਕਿਆ ਬਾਤਾਂ ਆਹ ਦੇਖੋ ਮਿਲਕ ਵੇਨ, ਤੇ ਪਿੰਡੇ ਦੇ ਉੱਪਰ ਇਹਦੇ ਨਾੜਾਂ ਦਿਖਾਈ ਦੇ ਜਾਂਦੀਆਂ, ਪੂਰੀ ਰਾਜੀ ਸਮੀ ਬੜੀ ਵੀ।
ਰਿਐਲਿਟੀ ਵਾਲਾ 25 ਕਿੱਲੋ ਦੁੱਧ ਦੇਣਾ ਇਹਨੇ ਵੀਰੇ।
ਜਾਇਜ਼ ਗੱਲ ਆ। ਸੋ ਫੁੱਲ ਬਰੀਡ ਦੇ ਵਿੱਚ ਆ, ਜੈਨੂਅਨ ਦੂਜਾ ਸੂਆ ਸੂੰਦੀ ਪਈ ਆ। ਬਹੁਤ ਵੀ ਡਿਮਾਂਡ ਕਰਦੇ ਕਿ ਜਰਸੀ ਲੈਣੀ ਆ, ਜਰਸੀ ਚੰਗੀ ਲੈਣੀ ਆ। 1,10,000 ਕੀਮਤ ਇਹਦੀ ਕਿਸੇ ਗੱਲ ਨੂੰ ਮੰਗੀ ਗਈ ਆ, ਕਿਉਂਕਿ ਚੀਜ਼ ਆ ਮੂਹਰਲੇ ਦਾ ਖਾਣੀ ਡੇਢ ਮੰਗਿਆ ਹੋਵੇ ਜਿੱਥੋਂ ਆਈ ਆ ਹਨਾ।
ਹਾਂ, ਚਲੋ ਉਹ ਤਾਂ ਕਰਨੀ ਆਪਾਂ ਨੂੰ ਬਾਜਬ ਪਾ ਚਾਹੀਏ, ਆਪਾਂ ਉਹ ਜਿਹੇ ਹਿਸਾਬ ਨਾਲ ਉਹਦਾ ਮਾਰਜਨ ਰੱਖ ਕੇ ਦੇ ਦੇਣੀ ਆ ਹਨਾ।
ਜਾਇਜ਼ ਗੱਲ ਆ। ਸੋ 97796
ਤੇ ਹੈ ਪੂਰੀ ਲਾਜਵਾਬ ਆ।
21161, ਪਿਓਰ ਅਸਲ ਜਰਸੀ, ਪੰਜਾਬ ਵਾਲੀ ਜਰਸੀ ਤੁਹਾਨੂੰ ਦਿਖਾਉਣੇ ਪਏ ਆ, ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ। ਕੋਈ ਵੀ ਵੀਰ ਖਰੀਦਦਾ ਚਾਹਵਣ ਹੋਵੇ ਇਸ ਨੰਬਰ ਤੇ ਸੰਪਰਕ ਕਰਕੇ ਖਰੀਦਦਾਰੀ ਕਰ ਸਕਦੇ ਹੋ। ਸੋ ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ ਹੋਰ ਵੀਡੀਓ।